ਭਰਾ ਦਾ ਜਾਣਾ ਇੱਕ ਬਹੁਤ ਵੱਡਾ ਦੁੱਖ ਕਹਿ ਦਈਏ, ਪਰ ਇਹਦੇ ਨਾਲ ਕਿਤੇ ਨਾ ਕਿਤੇ ਭਵਿੱਖ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ, ਉਹ ਕਿਤੇ ਨਾ ਕਿਤੇ ਹੱਲ ਹੋ ਜਾਣਗੀਆਂ।
ਲੱਗਦਾ ਤਾਂ ਹੈ, ਪਰ ਭਰਾ ਦਾ ਘਟਨਾ ਨਹੀਂ ਨਾ ਪੂਰਾ ਹੋ ਸਕਦਾ।
ਆਰਥਿਕ ਤੌਰ ਤੇ ਰਾਹਤ ਤਾਂ ਮਿਲ ਗਈ, ਠੀਕ ਹੈ, ਨੌਕਰੀ ਵੀ ਕਿਤੇ ਨਾ ਕਿਤੇ ਅਸੀਂ ਕਹਿ ਦਈਏ ਕਿ ਸਰਕਾਰ ਨੇ ਦੇ ਕੇ ਪਰਿਵਾਰ ਨੂੰ ਹੋਰ ਮਜ਼ਬੂਤ ਕੀਤਾ ਆ। ਸੋ ਪਹਿਲਾਂ ਤਾਂ ਇਸ ਸਟੈਪ ਨੂੰ ਕਿਵੇਂ ਦੇਖਦੇ ਹੋ? 4 ਮਹੀਨੇ ਫਿਰ ਵੀ ਲੱਗ ਗਏ।
ਇਹ ਸ਼ੁਭਕਰਨ ਦੀ FIR ਕਰਾਉਣ ਵਾਸਤੇ ਸਾਨੂੰ ਰੋਡ ਜਾਮ ਕਰਨਾ ਪਿਆ। ਇੱਥੇ ਸਰਕਾਰ ਦੀ ਸੀਰੀਅਸਨੈਸ ਨਜ਼ਰ ਆਉਂਦੀ ਹੈ। ਦੂਸਰੀ ਗੱਲ ਹੈ ਕਿ 22 ਤਰੀਕ ਨੂੰ ਸਰਕਾਰ ਨੇ ਅਨਾਉਂਸ ਕਰਤਾ ਸੀ ਕਿ ਅਸੀਂ ਬੇਟੀ ਨੂੰ ਨੌਕਰੀ ਦੇਵਾਂਗੇ ਔਰ ਉਧਰ ਅਸੀਂ 1 ਕਰੋੜ ਰੁਪਇਆ ਉਹਦੇ ਫਾਦਰ ਨੂੰ ਅਸੀਂ ਆਰਥਿਕ ਮਦਦ ਪਰਿਵਾਰ ਨੂੰ ਦੇਵਾਂਗੇ। ਲੇਕਿਨ ਉਦੋਂ ਤੋਂ ਲੈ ਕੇ ਅੱਜ ਤੱਕ ਚੋਣ ਜਾਬਤਾ ਤਾਂ ਜਾ ਕੇ 16 ਮਾਰਚ ਨੂੰ ਲੱਗਦਾ ਹੈ ਔਰ ਇੰਨਾ ਟਾਈਮ ਉਹ ਟਾਲ ਮਟੋਲ ਹੋਇਆ। ਸਰਕਾਰ ਦੇ ਅੰਦਰ ਅਗਰ ਸ਼ੁਭਕਰਨ ਪ੍ਰਤੀ ਹਮਦਰਦੀ ਹੁੰਦੀ ਤਾਂ ਮੈਨੂੰ ਲੱਗਦਾ ਸਾਨੂੰ ਇਹ ਨਹੀਂ ਸੀ ਕਰਨਾ ਪੈਣਾ। ਲੇਕਿਨ ਮੈਂ ਫਿਰ ਵੀ ਕਹੂੰਗਾ ਕਿ ਦੇਰ ਆਏ ਦਰੁਸਤ ਹੈ। ਸਾਨੂੰ ਇਹ ਲੱਗਿਆ ਇੱਕ ਵਾਰੀ ਕਿ ਸਾਨੂੰ ਇਨਸਾਫ ਮਿਲੇਗਾ। ਜਿਹੜੇ ਜੱਜ ਸਾਹਿਬ ਮੈਡਮ ਇਹਦੀ ਇਨਵੈਸਟੀਗੇਸ਼ਨ ਕਰਨ ਲੱਗੇ, ਉਹਨਾਂ ਦਾ ਵੀ ਜਿਹੜਾ ਮਤਲਬ ਰਿਕਾਰਡ ਸੀਗਾ ਬਹੁਤ ਉੱਤਮ ਹੈ, ਬਹੁਤ ਸਾਫ਼ ਹੈ ਲਾਈਫ ਦਾ ਜਿਹੜਾ ਉਹਨਾਂ ਦਾ ਰਿਹਾ। ਉਹਦੇ ਚੋਂ ਸਾਨੂੰ ਇਹ ਕਿ ਮਤਲਬ ਸ਼ਾਇਦ ਸਾਨੂੰ ਇਨਸਾਫ ਮਿਲ ਜੇ। ਲੇਕਿਨ ਉਹਨਾਂ ਨੇ ਜੋ ਇਨਵੈਸਟੀਗੇਸ਼ਨ ਦੇ ਵਿੱਚ ਰਿਪੋਰਟ ਦਿੱਤੀ ਹੈ, ਉਹਨਾਂ ਨੇ ਰਿਪੋਰਟ 'ਚ ਇਹ ਕਿਹਾ ਵੀ ਸ਼ੁਭਕਰਨ ਦੀ ਜਿਹੜੀ ਡੈਥ ਹੈ ਉਹ ਉਧਰ ਹੁੰਦੀ ਹੈ ਕਿ ਸਾਡੇ ਨਾਲ ਬੇਇਨਸਾਫੀ ਹੋਈ, ਕਿਉਂਕਿ ਅਸੀਂ ਉਸੇ ਦੇ ਵਿੱਚੋਂ ਹੀ ਤੁਹਾਡੇ ਚੈਨਲ ਦੇ ਮਾਧਿਅਮ ਤੋਂ, ਪ੍ਰੈਸ ਦੇ ਮਾਧਿਅਮ ਤੋਂ ਅਪੀਲ ਕਰਦੇ ਹਾਂ ਮਾਨਯੋਗ ਹਾਈ ਕੋਰਟ ਨੂੰ ਕਿ ਦੇਖੋ, ਜਿਨ੍ਹਾਂ ਨੇ ਗੋਲੀ ਮਾਰ ਕੇ ਨੌਜਵਾਨ ਮਾਰਿਆ ਹੈ, ਉਹੀ ਅਫਸਰ ਇਨਵੈਸਟੀਗੇਸ਼ਨ ਕਰਨ, ਇਨਸਾਫ ਨਹੀਂ ਮਿਲੇਗਾ।
ਠੀਕ ਹੈ। ਪੈਦਾ ਹੋ ਰਿਹਾ ਹੈ। ਇੱਕ ਪਾਸੇ ਤਾਂ ਪੰਜਾਬ ਸਰਕਾਰ ਕਹਿੰਦੀ ਹੈ, ਜਿਵੇਂ ਤੁਸੀਂ ਦੱਸਿਆ, ਕਿ ਅਗਲੇ ਸੈਸ਼ਨ 'ਚ ਬੁਲਾ ਕੇ ਸ਼ੁਭਕਰਨ ਨੂੰ ਸ਼ਹੀਦ ਦਾ ਦਰਜਾ ਦੇ ਦੇਵਾਂਗੇ, ਕਰੋੜ ਰੁਪਏ ਦੀ ਰਾਸ਼ੀ ਆ ਗਈ, ਭੈਣ ਨੂੰ ਨੌਕਰੀ ਮਿਲ ਗਈ। ਦੂਜੇ ਪਾਸੇ ਨਾਲ ਦੇ ਸੂਬੇ ਦੀ ਸਰਕਾਰ ਜਸਟੀਫਾਈ ਕਰਦੀ ਨਜ਼ਰ ਆ ਰਹੀ ਹੈ ਕਿ ਅਫਸਰਾਂ ਦਾ ਮੋਰਲ ਡਾਊਨ ਹੋ ਜਾਂਦਾ ਹੈ ਜੇਕਰ ਇਨਵੈਸਟੀਗੇਸ਼ਨਾਂ ਹੋਣੀਆਂ ਸ਼ੁਰੂ ਹੋ ਗਈਆਂ। ਇਹ ਜਿਹੜਾ ਕਨਫਲਿਕਟ ਹੈ, ਇਹ ਜਿਹੜੀਆਂ ਦੋ ਸੂਬਿਆਂ ਦੀਆਂ ਰਾਜਨੀਤਿਕ ਮੱਦਾਂ ਮੈਂ ਕਹੂੰਗਾ ਹੈਗੀਆਂ ਨੇ, ਇਹਦੇ ਵਿੱਚ ਕਿਸਾਨ ਕਿੱਥੇ ਸਟੈਂਡ ਕਰਦਾ, ਸ਼ੁਭਕਰਨ ਦੀ ਮੌਤ ਕਿੱਥੇ ਸਟੈਂਡ ਕਰਦੀ ਹੈ, ਜਾਂ ਫਿਰ ਅਗਲੇ ਸੰਘਰਸ਼ ਕਿੱਥੇ ਸਟੈਂਡ ਕਰਦੇ ਹੈ? ਤੁਸੀਂ ਦੇਖ ਰਹੇ ਹੋ Rozana Spokesman TV ਤੇ ਮੈਂ ਹਾਂ ਸੁਰਖਾਬ। ਦੋਸਤੋ, ਤਕਰੀਬਨ 4 ਮਹੀਨਿਆਂ ਦੇ ਬਾਅਦ ਸ਼ੁਭਕਰਨ ਦੇ ਪਰਿਵਾਰ ਨੂੰ ਆਰਥਿਕ ਤੌਰ ਤੇ ਅਸੀਂ ਰਾਹਤ ਕਵਾਂਗੇ ਜ਼ਰੂਰ ਮਿਲੀ ਆ। ਬੇਸ਼ੱਕ ਉਹਨਾਂ ਦਾ ਬੇਟਾ ਚਲਾ ਗਿਆ, ਬੇਸ਼ੱਕ ਇੱਕ ਭੈਣ ਦਾ ਭਰਾ ਚਲਾ ਗਿਆ, ਪਰ 1 ਕਰੋੜ ਦੀ ਰਾਸ਼ੀ ਆਰਥਿਕ ਤੌਰ ਤੇ ਪੰਜਾਬ ਸਰਕਾਰ ਨੇ ਦਿੱਤੀ। ਬੇਟੀ ਗੁਰਪ੍ਰੀਤ ਕੌਰ ਨੂੰ ਜਿਹੜਾ ਕਿ ਆ ਨੌਕਰੀ ਦਾ ਨਿਯੁਕਤੀ ਪੱਤਰ ਦਿੱਤਾ ਆ। ਪਰ ਇਸ ਤੋਂ ਬਾਅਦ ਹਾਲਾਂਕਿ ਇਨਸਾਫ ਦੀ ਮੰਗ ਨੂੰ ਲੈ ਕੇ ਹਜੇ ਵੀ ਜਿਹੜਾ ਕਿ ਆ ਗੁਹਾਰ ਜ਼ਰੂਰ ਲਾਈ ਜਾ ਰਹੀ ਹੈ। ਮੇਰੇ ਨਾਲ ਜਗਜੀਤ ਸਿੰਘ ਡੱਲੇਵਾਲ, ਕਿਸਾਨ ਆਗੂ, ਜਿਹੜੇ ਇਸ ਸੰਘਰਸ਼ ਦੀ ਮੋਢੀ ਨੇ, ਲੜਾਈ ਲੜਦੇ ਨੇ, ਤੇ ਉਹਨਾਂ ਦੀ ਸ਼ੁਭਕਰਨ ਦੀ ਭੈਣ ਗੁਰਪ੍ਰੀਤ ਕੌਰ ਮੇਰੇ ਨਾਲ ਨੇ। ਡੱਲੇਵਾਲ ਸਾਹਿਬ, ਆਰਥਿਕ ਤੌਰ ਤੇ ਰਾਹਤ ਤਾਂ ਮਿਲ ਗਈ, ਠੀਕ ਹੈ, ਨੌਕਰੀ ਵੀ ਕਿਤੇ ਨਾ ਕਿਤੇ ਅਸੀਂ ਕਹਿ ਦਈਏ ਕਿ ਸਰਕਾਰ ਨੇ ਦੇ ਕੇ ਪਰਿਵਾਰ ਨੂੰ ਹੋਰ ਮਜ਼ਬੂਤ ਕੀਤਾ ਆ। ਸੋ ਪਹਿਲਾਂ ਤਾਂ ਇਸ ਸਟੈਪ ਨੂੰ ਕਿਵੇਂ ਦੇਖਦੇ ਹੋ? 4 ਮਹੀਨੇ ਫਿਰ ਵੀ ਲੱਗ ਗਏ।
ਦੇਖੋ, ਇਹਦੇ ਚ ਸੁਰਖਾਬ ਗੱਲ ਇਹ ਹੈ, ਇੱਕ ਤਾਂ ਗੱਲ ਇਹ ਬਹੁਤ ਦੁੱਖ ਨਾਲ ਕਹਿਣੀ ਪੈ ਰਹੀ ਹੈ ਕਿ ਸ਼ੁਭਕਰਨ ਦੀ FIR ਕਰਾਉਣ ਵਾਸਤੇ ਸਾਨੂੰ ਰੋਡ ਜਾਮ ਕਰਨਾ ਪਿਆ। ਇੱਥੇ ਸਰਕਾਰ ਦੀ ਸੀਰੀਅਸਨੈਸ ਨਜ਼ਰ ਆਉਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਦੂਸਰੀ ਗੱਲ ਹੈ ਕਿ 22 ਤਰੀਕ ਨੂੰ ਸਰਕਾਰ ਨੇ ਅਨਾਉਂਸ ਕਰਤਾ ਸੀ
22 ਫਰਵਰੀ ਨੂੰ
ਕਿ ਅਸੀਂ ਬੇਟੀ ਨੂੰ ਨੌਕਰੀ ਦੇਵਾਂਗੇ ਔਰ ਉਧਰ ਅਸੀਂ 1 ਕਰੋੜ ਰੁਪਇਆ ਉਹਦੇ ਫਾਦਰ ਨੂੰ ਅਸੀਂ ਆਰਥਿਕ ਮਦਦ ਪਰਿਵਾਰ ਨੂੰ ਦੇਵਾਂਗੇ।
ਜੀ,
ਲੇਕਿਨ ਉਦੋਂ ਤੋਂ ਲੈ ਕੇ ਅੱਜ ਤੱਕ ਚੋਣ ਜਾਬਤਾ ਤਾਂ ਜਾ ਕੇ 16 ਮਾਰਚ ਨੂੰ ਲੱਗਦਾ ਹੈ
ਬਿਲਕੁਲ,
ਔਰ ਇੰਨਾ ਟਾਈਮ ਉਹ ਟਾਲ ਮਟੋਲ ਹੋਇਆ। ਉਦੋਂ ਗਾਹਾਂ ਅੱਜ ਵੀ ਉਦੋਂ ਸਾਨੂੰ ਆਵਾਜ਼ ਵੱਜੀ ਹੈ, ਇਹ ਸੁਨੇਹਾ ਮਿਲਿਆ ਕਿ ਆਓ ਆਪਾਂ ਕਰਦੇ ਹਾਂ, ਜਦੋਂ ਸਾਨੂੰ ਇਹ ਅਨਾਉਂਸ ਕਰਨਾ ਪਿਆ ਕਿ ਅਸੀਂ DC Bathinda ਦਾ ਘਿਰਾਓ ਕਰਾਂਗੇ।
ਯਾਨੀ ਕਿ ਤੁਹਾਡੇ ਸੰਘਰਸ਼ ਨੂੰ ਨਵੇਂ ਨੂੰ ਦੇਖਦੇ ਹੋਏ ਸਰਕਾਰ ਮਜਬੂਰ ਹੋ ਗਈ।
ਤੋ ਮੇਰਾ ਚਲੋ ਮਜਬੂਰ ਹੋ ਗਈ ਕਹਿ ਲਓ ਜਾਂ ਕਹਿਣ ਤੋਂ ਭਾਵੇਂ ਵੀ ਕਰਨਾ ਹੀ ਨਾ ਪੈਂਦਾ। ਸਰਕਾਰ ਦੇ ਅੰਦਰ ਅਗਰ ਸ਼ੁਭਕਰਨ ਪ੍ਰਤੀ ਹਮਦਰਦੀ ਹੁੰਦੀ ਤਾਂ ਮੈਨੂੰ ਲੱਗਦਾ ਸਾਨੂੰ ਇਹ ਨਹੀਂ ਸੀ ਕਰਨਾ ਪੈਣਾ। ਲੇਕਿਨ ਮੈਂ ਫਿਰ ਵੀ ਕਹੂੰਗਾ ਕਿ ਦੇਰ ਆਏ ਦਰੁਸਤ ਹੈ। ਸਾਡੇ ਘੱਟੋ ਘੱਟ ਇਸ ਬੇਟੀ ਨੂੰ ਜ਼ਿੰਦਗੀ ਲਈ ਦੇ ਬਸਰ ਕਰਨੀ ਕੁਛ ਸਮੱਸਿਆਵਾਂ ਦੇ ਵਿੱਚੋਂ ਸੌਖੀ ਰਹੂਗੀ।
ਠੀਕ ਹੈ,
ਫਾਦਰ ਸਾਹਿਬ ਨੂੰ 1 ਕਰੋੜ ਦੀ ਮਦਦ ਮਿਲੀ ਹੈ, ਬੁਢਾਪੇ ਦੇ ਵਿੱਚ ਉਹਨਾਂ ਨੂੰ ਉਹ ਕੰਮ ਆਏਗਾ। ਲੇਕਿਨ ਇਹ ਜ਼ਰੂਰ ਆ ਗੱਲ ਕਿ ਪੈਸਾ ਭਾਵੇਂ ਜਿੰਨਾ ਮਰਜ਼ੀ ਆ ਜੇ, ਲੇਕਿਨ ਜਿਹੜੀ ਉਹਦੀ ਬੁੱਕਲ ਦੇ ਵਿੱਚ, ਉਹਦੀ ਗੋਦੀ ਦੇ ਵਿੱਚ ਸਿਰ ਦਿੱਤਿਆਂ ਸ਼ੁਭਕਰਨ ਦੇ ਸਿਰ ਨਾਲ ਜਿਹੜਾ ਆਨੰਦ ਮਿਲਦਾ ਸੀ, ਉਹ ਬਾਪ ਨੂੰ ਨਹੀਂ ਮਿਲਣਾ।
ਬਿਲਕੁਲ
ਜਿਹੜਾ ਆਪਦੀ ਭੈਣ ਦੇ ਸਿਰ ਤੇ ਹੱਥ ਧਰਿਆ ਜਿਹੜਾ ਇਹਨੂੰ ਸਕੂਨ ਮਿਲਦਾ ਸੀ, ਉਹ ਇਹਨੂੰ ਨਹੀਂ ਮਿਲਣਾ।
ਠੀਕ ਹੈ,
ਉਹਦੇ ਤੋਂ ਇਹ ਦੋਨੋਂ ਮਤਲਬ ਸੱਖਣੇ ਹੋ ਗਏ ਨੇ।
ਬਿਲਕੁਲ। ਜਿਨ੍ਹਾਂ ਦਾ ਜੀ ਗਿਆ ਉਹਨਾਂ ਨੂੰ ਜ਼ਿਆਦਾ ਪਤਾ ਹੈ। ਪਰ ਡੱਲੇਵਾਲ ਸਾਹਿਬ, ਇਹਦੇ ਵਿੱਚ ਜਿਹੜੀ ਖਿੱਚੋਤਾਣ ਹੋਈ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਦੀ, ਮੈਂ ਗੱਲ ਕਰਦਾ ਕਿ ਗੋਲੀਆਂ ਉਧਰੋਂ ਚੱਲੀਆਂ, ਬੇਸ਼ੱਕ ਸ਼ੁਭਕਰਨ ਦੀ ਮੌਤ ਪੰਜਾਬ ਵਾਲੇ ਪਾਸੇ ਹੁੰਦੀ ਹੈ। ਇਸ ਖਿੱਚੋਤਾਣ ਦੇ ਵਿੱਚ ਪਹਿਲਾਂ ਇਹ ਵੀ ਨਹੀਂ ਸਵੀਕਾਰ ਕੀਤਾ ਗਿਆ ਕਿ ਗੋਲੀ ਚਲਾਈ ਗਈ ਹੈ ਹਰਿਆਣਾ ਫੋਰਸਿਸ ਵੱਲੋਂ, ਬਾਅਦ ਚੋਂ ਹਾਲਾਂਕਿ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਆ ਗਿਆ। ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਤੇ ਤੁਹਾਨੂੰ ਲੱਗਦਾ ਹੈ ਵੀ ਇਨਸਾਫ ਵਾਲੀ ਟਰੈਕ ਤੇ ਹੈਗੀ ਹੈ?
ਨਹੀਂ, ਉਹ ਮਾਨਯੋਗ ਹਾਈ ਕੋਰਟ ਨੇ ਜਦੋਂ ਇਹ ਕਿਹਾ ਕਿ ਅਸੀਂ ਇੱਕ ਕਮਿਸ਼ਨ ਬਣਾ ਕੇ ਰਿਟਾਇਰ ਜੱਜ ਦੀ ਅਗਵਾਈ ਦੇ ਵਿੱਚ ਇਹਦੀ ਇਨਵੈਸਟੀਗੇਸ਼ਨ ਕਰਾਵਾਂਗੇ, ਸਾਨੂੰ ਇਹ ਲੱਗਿਆ ਇੱਕ ਵਾਰੀ ਕਿ ਸਾਨੂੰ ਇਨਸਾਫ ਮਿਲੇਗਾ। ਜਿਹੜੇ ਜੱਜ ਸਾਹਿਬ ਮੈਡਮ ਇਹਦੀ ਇਨਵੈਸਟੀਗੇਸ਼ਨ ਕਰਨ ਲੱਗੇ, ਉਹਨਾਂ ਦਾ ਵੀ ਜਿਹੜਾ ਮਤਲਬ ਰਿਕਾਰਡ ਸੀਗਾ ਬਹੁਤ ਉੱਤਮ ਹੈ, ਬਹੁਤ ਸਾਫ਼ ਹੈ ਲਾਈਫ ਦਾ ਜਿਹੜਾ ਉਹਨਾਂ ਦਾ ਰਿਹਾ। ਉਹਦੇ ਚੋਂ ਸਾਨੂੰ ਇਹ ਕਿ ਮਤਲਬ ਸ਼ਾਇਦ ਸਾਨੂੰ ਇਨਸਾਫ ਮਿਲ ਜੇ। ਲੇਕਿਨ ਉਹਨਾਂ ਨੇ ਜੋ ਇਨਵੈਸਟੀਗੇਸ਼ਨ ਦੇ ਵਿੱਚ ਰਿਪੋਰਟ ਦਿੱਤੀ ਹੈ, ਉਹਨਾਂ ਨੇ ਰਿਪੋਰਟ 'ਚ ਇਹ ਕਿਹਾ ਵੀ ਸ਼ੁਭਕਰਨ ਦੀ ਜਿਹੜੀ ਡੈਥ ਹੈ ਉਹ ਉਧਰ ਹੁੰਦੀ ਹੈ। ਇੱਥੇ ਮੈਨੂੰ ਥੋੜਾ ਜਿਹਾ ਹੀ ਲੱਗਦਾ ਕਿ ਸ਼ੁਭਕਰਨ ਦੇ ਗੋਲੀ ਉਧਰ ਜ਼ਰੂਰ ਲੱਗੀ ਸੀ ਹਰਿਆਣੇ ਦੀ ਜੂਰਿਸਡਿਕਸ਼ਨ 'ਚ, ਲੇਕਿਨ ਸ਼ੁਭਕਰਨ ਦੀ ਜਿਹੜੀ ਡੈਥ ਹੈ, ਉਹ ਆ ਕੇ ਪੰਜਾਬ ਦੇ ਵਿੱਚ ਖਨੌਰੀ ਦੇ ਨੇੜੇ ਆ ਕੇ ਹੁੰਦੀ ਹੈ।
ਠੀਕ ਹੈ।
ਤੋ ਇਹਦਾ ਮਤਲਬ ਇਹਦੀ ਡੈਥ ਹੋਈ ਤਾਂ ਨਹੀਂ ਕਹੀ ਜਾ ਸਕਦੀ ਵੀ ਡੈਥ ਉੱਥੇ ਹੋਈ ਹੈ। ਇਹਦੀ ਜੱਜ ਸਾਹਿਬਾਂ ਨੂੰ ਮਤਲਬ ਸਾਡੇ ਸਤਿਕਾਰਯੋਗ ਨੇ, ਰਿਸਪੈਕਟੇਬਲ ਨੇ, ਕਿਉਂ ਕੀਤਾ ਉਹਨਾਂ ਨੇ, ਕਿਹੜੀ ਸਮਝ ਚੋਂ ਕੀਤੇ, ਫਿਰ ਉਹੀ ਦੱਸ ਸਕਦੇ ਨੇ। ਇਹ ਪੰਜਾਬ ਦੇ ਵਿੱਚ ਅਗਰ ਇਨਵੈਸਟੀਗੇਸ਼ਨ ਹੁੰਦੀ ਤਾਂ ਚੰਗੀ ਗੱਲ ਸੀ। ਉਹਨਾਂ ਨੇ ਜਦੋਂ ਇਹ ਦਿੱਤੀ ਹਾਈ ਕੋਰਟ ਨੂੰ, ਤੇ ਹਾਈ ਕੋਰਟ ਨੇ ਸੁਪਰੀਮ ਆਪਣਾ ਹਰਿਆਣਾ ਗਵਰਨਮੈਂਟ ਨੂੰ ਕਿਹਾ ਕਿ ਸਾਨੂੰ ਇੱਕ ਪੈਨਲ ਦਿਓ ਸੀਨੀਅਰ ਅਧਿਕਾਰੀਆਂ ਦਾ, ਜਿਹਦੇ ਕੋਲੋਂ ਅਸੀਂ ਇਨਵੈਸਟੀਗੇਸ਼ਨ ਕਰਵਾਈਏ।
ਠੀਕ ਹੈ।
ਤੋ ਇੱਥੇ ਆ ਕੇ ਸਾਡੇ ਮਨ ਨੂੰ ਫੇਰ ਇੱਕ ਡਰ ਹੈ ਕਿ ਸਾਡੇ ਨਾਲ ਬੇਇਨਸਾਫੀ ਹੋਏਗੀ, ਕਿਉਂਕਿ ਅਸੀਂ ਉਸੇ ਦੇ ਵਿੱਚੋਂ ਹੀ ਤੁਹਾਡੇ ਚੈਨਲ ਦੇ ਮਾਧਿਅਮ ਤੋਂ, ਪ੍ਰੈਸ ਦੇ ਮਾਧਿਅਮ ਤੋਂ ਅਪੀਲ ਕਰਦੇ ਹਾਂ ਮਾਨਯੋਗ ਹਾਈ ਕੋਰਟ ਨੂੰ ਕਿ ਦੇਖੋ, ਜਿਨ੍ਹਾਂ ਨੇ ਗੋਲੀ ਮਾਰ ਕੇ ਨੌਜਵਾਨ ਮਾਰਿਆ ਹੈ, ਉਹੀ ਅਫਸਰ ਇਨਵੈਸਟੀਗੇਸ਼ਨ ਕਰਨ, ਇਨਸਾਫ ਨਹੀਂ ਮਿਲੇਗਾ।
ਠੀਕ ਹੈ।
ਦੂਜੀ ਗੱਲ, ਹਾਈ ਕੋਰਟ ਜਦੋਂ ਕਮਿਸ਼ਨ ਬਣਾਉਂਦੀ ਹੈ, ਉਸ ਕਮਿਸ਼ਨ ਦੇ ਖਿਲਾਫ ਜੇ ਹਰਿਆਣਾ ਗਵਰਨਮੈਂਟ ਸੁਪਰੀਮ ਕੋਰਟ 'ਚ ਜਾਂਦੀ ਹੈ ਕਿ ਇਹ ਕਮਿਸ਼ਨ ਨਹੀਂ ਇਨਵੈਸਟੀਗੇਸ਼ਨ ਨਾ ਕਰੇ, ਜੇ ਇਹ ਇਨਵੈਸਟੀਗੇਸ਼ਨ ਕਰਦਾ ਹੈ ਤਾਂ ਸਾਡੇ ਜਿਹੜੇ ਅਫਸਰ ਨੇ ਉਹਨਾਂ ਦੇ ਹੌਸਲੇ ਡਿੱਗਣਗੇ। ਇਹੋ ਜਿਹੀਆਂ ਗੱਲਾਂ ਜੇ ਕਹੀਆਂ ਜਾਂਦੀਆਂ ਤੇ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਅਸੀਂ ਸਾਡਿਆਂ ਨੇ ਜੇ ਮਾਰ ਵੀ ਦਿੱਤਾ ਤਾਂ ਤੁਸੀਂ ਇਨਵੈਸਟੀਗੇਸ਼ਨ ਨਾ ਕਰੋ, ਇਹਦਾ ਇਹ ਸੁਨੇਹਾ ਦਿੱਤਾ ਜਾਂਦਾ ਹੈ।
ਠੀਕ ਹੈ।
ਹੁਣ ਜੇ ਇਹ ਉਹਨਾਂ ਦੀ ਮਾਨਸਿਕਤਾ ਹੈ ਹਰਿਆਣਾ ਗਵਰਨਮੈਂਟ ਦੀ, ਤਾਂ ਫਿਰ ਤਾਂ ਜਿਹੜੇ ਉਹਨਾਂ ਦੇ ਅਫਸਰ, ਉਹਨਾਂ ਦੀ ਵੀ ਮਾਨਸਿਕਤਾ ਕਲੀਅਰ ਹੈ।
ਡੱਲੇਵਾਲ ਸਾਹਿਬ, ਜਿਹੜਾ ਕਨਫਲਿਕਟ ਇੱਥੇ ਪੈਦਾ ਹੋ ਰਿਹਾ ਹੈ, ਇੱਕ ਪਾਸੇ ਤਾਂ ਪੰਜਾਬ ਸਰਕਾਰ ਕਹਿੰਦੀ ਹੈ, ਜਿਵੇਂ ਤੁਸੀਂ ਦੱਸਿਆ, ਕਿ ਅਗਲੇ ਸੈਸ਼ਨ 'ਚ ਬੁਲਾ ਕੇ ਸ਼ੁਭਕਰਨ ਨੂੰ ਸ਼ਹੀਦ ਦਾ ਦਰਜਾ ਦੇ ਦੇਵਾਂਗੇ, ਕਰੋੜ ਰੁਪਏ ਦੀ ਰਾਸ਼ੀ ਆ ਗਈ, ਭੈਣ ਨੂੰ ਨੌਕਰੀ ਮਿਲ ਗਈ। ਦੂਜੇ ਪਾਸੇ ਨਾਲ ਦੇ ਸੂਬੇ ਦੀ ਸਰਕਾਰ ਜਸਟੀਫਾਈ ਕਰਦੀ ਨਜ਼ਰ ਆ ਰਹੀ ਹੈ ਕਿ ਅਫਸਰਾਂ ਦਾ ਮੋਰਲ ਡਾਊਨ ਹੋ ਜਾਂਦਾ ਹੈ ਜੇਕਰ ਇਨਵੈਸਟੀਗੇਸ਼ਨਾਂ ਹੋਣੀਆਂ ਸ਼ੁਰੂ ਹੋ ਗਈਆਂ। ਇਹ ਜਿਹੜਾ ਕਨਫਲਿਕਟ ਹੈ, ਇਹ ਜਿਹੜੀਆਂ ਦੋ ਸੂਬਿਆਂ ਦੀਆਂ ਰਾਜਨੀਤਿਕ ਮੱਦਾਂ ਮੈਂ ਕਹੂੰਗਾ ਹੈਗੀਆਂ ਨੇ, ਇਹਦੇ ਵਿੱਚ ਕਿਸਾਨ ਕਿੱਥੇ ਸਟੈਂਡ ਕਰਦਾ, ਸ਼ੁਭਕਰਨ ਦੀ ਮੌਤ ਕਿੱਥੇ ਸਟੈਂਡ ਕਰਦੀ ਹੈ, ਜਾਂ ਫਿਰ ਅਗਲੇ ਸੰਘਰਸ਼ ਕਿੱਥੇ ਸਟੈਂਡ ਕਰਦੇ ਆ?
ਦੇਖੋ, ਇਹ ਆਪਾਂ ਲਗਾਤਾਰ ਜਿਹੜਾ ਇਹਦੇ ਚੋਂ ਕਲੀਅਰ ਕਰ ਲਿਆ, ਪਿੱਛੇ ਆਪਾਂ ਸੁਣਦੇ ਆਏ ਹਾਂ, ਬਹੁਤ ਲੰਬੇ ਸਮੇਂ ਤੋਂ ਸੁਣਦੇ ਆਏ ਹਾਂ ਕਿ ਸਰਕਾਰਾਂ ਹਮੇਸ਼ਾ ਆਪਦੇ ਤੰਤਰ ਦੀ ਰਾਖੀ ਕਰਦੀਆਂ ਨੇ।
ਠੀਕ ਹੈ।
ਉਹ ਇੱਥੇ ਕਰਦੇ ਨਜ਼ਰ ਆਏ ਨੇ, ਕਲੀਅਰ ਕੱਟ ਨਜ਼ਰ ਆਏ ਨੇ।
ਠੀਕ ਹੈ।
ਸੁਪਰੀਮ ਕੋਰਟ ਤੱਕ ਚਲੇ ਗਏ ਕਿ ਇਨਵੈਸਟੀਗੇਸ਼ਨ ਹੀ ਨਾ ਹੋਵੇ। ਇੱਕ ਤਾਂ ਹੁੰਦਾ ਨਾ ਲੁੱਕ ਕੇ ਉਹਦੇ ਵਿੱਚ ਤੰਤਰ ਨੇ ਮਦਦ ਕਰਨੀ, ਉਹ ਹੁੰਦਾ ਲੁਕਵੇਂ ਰੂਪ ਚ।
ਬਿਲਕੁਲ ਬਿਲਕੁਲ।
ਇਹ ਤਾਂ ਕਲੀਅਰ ਹੋ ਗਿਆ ਵੀ ਉੱਥੇ ਜਾ ਕੇ ਉਹ ਮਦਦ ਕਰਦੇ ਨੇ। ਤਾਂ ਇਹਦਾ ਮਤਲਬ ਇਹ ਨਿਕਲਦਾ ਕਿ ਕਿਸਾਨ ਨੂੰ ਇਹ ਸਾਰੀਆਂ ਸਰਕਾਰਾਂ ਨੇ, ਪੰਜਾਬ ਗਵਰਨਮੈਂਟ ਨੇ ਕੋਈ ਆਪਦੇ ਵੱਲੋਂ ਕਿਸਾਨਾਂ ਦਾ ਜਾਂ ਪੰਜਾਬ ਦੇ ਲੋਕਾਂ ਦਾ ਪੱਖ ਪੂਰਨ ਲਈ ਕਿਤੇ ਜਾ ਕੇ ਕੋਈ ਕਾਰਵਾਈ ਨਹੀਂ ਕੀਤੀ।
ਠੀਕ ਹੈ।
ਤੇ ਇਹਦਾ ਮਤਲਬ ਕਲੀਅਰ ਹੈ ਕਿ ਕਿਸਾਨ ਕੀੜੇ ਮਕੌੜੇ ਨੇ ਔਰ ਨਾ ਇਧਰੋਂ ਸਭ ਮਿਲਣ ਦੀ ਉਮੀਦ ਆ, ਨਾ ਉਧਰਲੇ ਪਾਸਿਓਂ।
ਠੀਕ ਹੈ।
ਲੇਕਿਨ ਫਿਰ ਇਹਦੇ ਵਿੱਚੋਂ ਰਾਹ ਕੀ ਅਖਤਿਆਰ ਕਰਨਾ ਪੈਂਦਾ ਲੋਕਾਂ ਨੂੰ? ਸਿਰਫ ਇੱਕੋ ਹੀ ਰਾਹ ਬਾਕੀ ਬਚਦਾ ਹੈ, ਜਿਹੜਾ ਅੰਦੋਲਨ ਹੈ। ਹੁਣ ਉਹ ਅੰਦੋਲਨ ਕਰਨ ਵਾਲਿਆਂ ਨੂੰ ਵੀ ਅੱਜ ਇਉਂ ਬਦਨਾਮ ਕੀਤਾ ਜਾ ਰਿਹਾ ਹੈ ਕਿ ਤੁਹਾਡੇ ਅੰਦੋਲਨ ਕਰਕੇ ਸਾਡੀ ਜਿਹੜੀ ਇੰਡਸਟਰੀ ਆ ਪੰਜਾਬ ਦੀ, ਉਹ ਬਾਹਰ ਜਾ ਰਹੀ ਹੈ, ਸਾਡਾ ਵਪਾਰ ਪ੍ਰਭਾਵਿਤ ਹੋ ਰਿਹਾ ਹੈ। ਮੈਂ ਕਹਿੰਦਾ ਯਾਰ, ਅਸੀਂ ਤਾਂ ਵਪਾਰ ਪ੍ਰਭਾਵਿਤ ਕਰਨ ਨਹੀਂ ਤੁਰੇ ਸੀ, ਅਸੀਂ ਤਾਂ ਦਿੱਲੀ ਆਪਦੀ ਮੰਗ ਲੈ ਕੇ ਚੱਲੇ ਹਾਂ। ਅਗਰ ਸਾਨੂੰ ਰਸਤਾ ਰੋਕਿਆ ਗਿਆ, ਉਹ ਰਸਤੇ ਰੋਕੇ ਤੇ ਕੋਈ ਨਹੀਂ ਬੋਲਦਾ। ਮੈਂ ਹੈਰਾਨ ਹਾਂ ਇਸ ਗੱਲ ਤੋਂ, ਰਸਤੇ ਰੋਕੇ ਤੇ ਕੋਈ ਨਹੀਂ ਬੋਲਦਾ, ਸਾਡੇ ਬੈਠਿਆਂ ਤੇ ਬੋਲਿਆ ਜਾ ਰਿਹਾ ਹੈ ਕਿ ਕਿਸਾਨ ਸੜਕਾਂ ਰੋਕੀ ਬੈਠੇ ਨੇ, ਕਿਸਾਨ ਸੜਕਾਂ ਰੋਕੀ ਬੈਠੇ। ਹੁਣ ਸਾਡੇ ਦੋਨੋਂ ਪਾਸਿਆਂ ਦੇ ਉੱਤੇ, ਖਨੌਰੀ ਵੀ ਤੇ ਸ਼ੰਭੂ ਵੀ, ਤੁਸੀਂ ਆਪ ਗੱਡੀ ਲੈ ਕੇ ਚੱਲੋ, ਤੁਹਾਨੂੰ ਮਤਲਬ ਜਮਾ ਬਾਰਡਰ ਤੱਕ ਗੱਡੀ ਜਾਏਗੀ ਤੁਹਾਡੀ, ਦੋਨਾਂ ਬਾਰਡਰਾਂ ਤੇ ਜਾਏਗੀ। It means ਕਿ ਕਿਸਾਨਾਂ ਨੇ ਤਾਂ ਰਸਤਾ ਨਹੀਂ ਕਿਤੇ ਰੋਕਿਆ। ਜੇ ਰਸਤਾ ਰੋਕਿਆ ਤਾਂ ਹਰਿਆਣਾ ਗਵਰਨਮੈਂਟ ਨੇ ਰੋਕਿਆ, ਲੇਕਿਨ ਇਹਦੇ ਵਿੱਚ ਵੀ ਵਿਲੀਅਨ ਕਿਸਾਨ ਨੂੰ ਬਣਾਇਆ ਜਾ ਰਿਹਾ।
ਪਰ ਕੋਈ ਤੁਸੀਂ ਕਹਿੰਦਾ ਵਿਲਨ ਤੋਂ ਕਿਸਾਨ ਨੂੰ ਬਣਾਤਾ, ਕੀ ਕੋਈ ਚਰਚਾ ਚੱਲੀ, ਕੋਈ ਗੱਲਬਾਤ ਵਧੀ, ਚਲੋ ਇੱਕ ਪਾਸੇ ਦਾ ਰਸਤਾ ਖੋਲ੍ਹ ਲਈਏ ਜੇ ਲੋਕਾਂ ਨੂੰ ਕੋਈ ਤੰਗ ਪਰੇਸ਼ਾਨੀ ਹੁੰਦੀ ਹੈ, ਕਿਉਂਕਿ ਇੱਕ ਬਹੁਤ ਵੱਡਾ ਨੈਸ਼ਨਲ ਹਾਈਵੇ ਆ ਤੇ ਉਹ ਇੱਕ ਪਾਸੇ ਤੋਂ ਟ੍ਰੈਫਿਕ ਦੀ ਜਿਹੜੀ ਆਵਾਜਾਈ ਆ ਉਹ ਬਹਾਲ ਹੋ ਜਾਏਗੀ।
ਨਹੀਂ, ਜੇ ਸਰਕਾਰ ਕਰੇ, ਅਸੀਂ ਕਿੱਧਰ ਰੋਕਦੇ ਹਾਂ? ਅਸੀਂ ਤਾਂ ਚਾਹੁੰਦੇ ਹਾਂ ਵੀ ਸਗੋਂ ਸਾਰਾ ਹੀ ਖੋਲ੍ਹਣ।
ਠੀਕ ਹੈ।
ਅਸੀਂ ਤਾਂ ਇਦੂ ਗਾਂਹ ਇਹ ਕਵਾਂਗੇ ਵੀ ਸਾਰਾ ਹੀ ਖੋਲ੍ਹ ਲੈਣਾ, ਅਸੀਂ ਇੱਥੋਂ ਜਾਈਏ, ਅਸੀਂ ਇੱਥੇ ਕਿਉਂ ਮਤਲਬ ਬਦਨਾਮੀ ਦਾ ਟਿੱਕਾ ਲਈਏ ਆਪਦੇ ਮੱਥੇ ਤੇ?
ਠੀਕ ਹੈ।
ਸਾਨੂੰ ਅੱਜ ਕਿਹਾ ਜਾ ਰਿਹਾ ਨਾ ਵੀ ਰਸਤਾ ਰੋਕੀ ਬੈਠੇ ਆ।
ਬਿਲਕੁਲ ਬਿਲਕੁਲ।
ਅੱਛਾ, ਜੇਕਰ ਉਹਨਾਂ ਨੇ ਰਸਤਾ ਖੋਲ੍ਹਤਾ ਤੇ ਅਸੀਂ ਫਿਰ ਵੀ ਇੱਥੇ ਬੈਠੇ ਰਹੇ, ਸਾਡੇ ਤੇ ਤਾਂ ਹੋਰ ਦੋਸ਼ ਲੱਗੂਗਾ ਵੀ ਇਹ ਤਾਂ ਦੇਖੋ ਆ ਬੈਠੇ ਨੇ, ਰਾਹ ਖੁੱਲ੍ਹਾ ਹੈ।
ਠੀਕ ਹੈ।
ਤੋ ਸਾਨੂੰ ਸਗੋਂ ਦਿੱਲੀ ਜਾਣ ਦੇਣਾ, ਰਸਤਾ ਖੋਲ੍ਹਣ, ਲੋਕ ਆਰਾਮ ਨਾਲ ਆਵਾਜਾਈ ਚੱਲੇ, ਪਬਲਿਕ ਦਾ ਕੋਈ ਕਸੂਰ ਨਹੀਂ।
ਚਲੋ, ਕਿਸਾਨ ਸਹਿਮਤ ਨੇ ਕਿ ਰਸਤਾ ਖੋਲ੍ਹਿਆ ਜਾਵੇ, ਅਸੀਂ ਦਿੱਲੀ ਜਾਣਾ ਚਾਹੁੰਦੇ ਆ, ਸਰਕਾਰ ਗੱਲਬਾਤ ਕਰੇ। ਗੁਰਪ੍ਰੀਤ ਕੌਰ ਸਾਡੇ ਨਾਲ ਨੇ, ਸ਼ੁਭਕਰਨ ਦੇ ਭੈਣ ਨੇ, ਛੋਟੇ ਨੇ। ਗੁਰਪ੍ਰੀਤ, ਜਿਹੜੀ ਆਰਥਿਕ ਮਦਦ ਮਿਲੀ ਆ ਜਾਂ ਜਿਹੜੀ ਨੌਕਰੀ ਤੁਹਾਨੂੰ ਮਿਲੀ ਹੈ, ਉਸ ਸਟੈਪ ਨੂੰ, ਸਰਕਾਰ ਦੇ ਸਟੈਪ ਨੂੰ ਕਿਵੇਂ ਦੇਖਦੇ ਹੋ?
ਅਸੀਂ ਪੰਜਾਬ ਸਰਕਾਰ ਦਾ ਇਸ ਵੱਲੋਂ ਧੰਨਵਾਦ ਕਰਦੇ ਹਾਂ।
ਕੋਈ ਲੱਗਦਾ ਵੀ ਭਵਿੱਖ ਜਿਹੜਾ ਆ, ਚਲੋ ਭਰਾ ਦਾ ਜਾਣਾ ਇੱਕ ਬਹੁਤ ਵੱਡਾ ਦੁੱਖ ਕਹਿ ਦਈਏ, ਪਰ ਇਹਦੇ ਨਾਲ ਕਿਤੇ ਨਾ ਕਿਤੇ ਭਵਿੱਖ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਉਹ ਕਿਤੇ ਨਾ ਕਿਤੇ ਹੱਲ ਹੋ ਜਾਣਗੀਆਂ?
ਲੱਗਦਾ ਤਾਂ ਹੈ, ਪਰ ਭਰਾ ਦਾ ਘਟਣਾ ਨਹੀਂ ਨਾ ਪੂਰਾ ਹੋ ਸਕਦਾ।
ਪਰ ਜਿਹੜਾ ਸਮਾਂ ਲੱਗਿਆ ਤਕਰੀਬਨ 4 ਮਹੀਨੇ, ਜਾਂ ਜੋ ਤੁਹਾਡੇ ਭਰਾ ਨਾਲ ਜੋ ਕੁਝ ਹੋਇਆ, ਉਹਦੇ ਬਾਰੇ ਫਿਰ ਕੀ ਕਹਿਣਾ?
ਮੈਂ ਤਾਂ ਬਸ ਜਥੇਬੰਦੀ ਦਾ ਧੰਨਵਾਦ ਕਰਦੀ ਹਾਂ ਜੋ ਸਾਡੇ ਨਾਲ ਆ, ਅੱਗੇ ਮੈਨੂੰ ਭਰੋਸਾ ਵੀ ਸਾਡੇ ਨਾਲ ਰਹਿਣਗੇ। ਪੰਜਾਬ ਸਰਕਾਰ ਤੋਂ ਇੱਕੋ ਮੰਗ ਕਰਦੇ ਆ ਵੀ ਕਾਨੂੰਨੀ ਕਾਰਵਾਈ 'ਚ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ। ਸੋ ਕਾਨੂੰਨੀ ਕਾਰਵਾਈ ਦੇ ਵਿੱਚ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਦੇਖਣਾ ਇਹ ਆ ਜਿਸ ਤਰੀਕੇ ਦੀ ਜਾਂਚ ਕਮਿਸ਼ਨ ਚੱਲ ਰਹੀ ਵੱਲੋਂ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਉਸ ਦਾ ਨਤੀਜਾ ਕਿਸ ਰੂਪ 'ਚ ਨਿਕਲ ਕੇ ਸਾਹਮਣੇ ਆਉਂਦਾ। ਮੈਂ ਸੁਰਖਾਬ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ, Rozana Spokesman, ਚੰਡੀਗੜ੍ਹ।